ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਧਪ ਤੂੰ ਮੇਰਾ ਭਰਾ ਤੂੰ ਮੇਰਾ ਰਾਖਾ ਸਭਨੀ ਥਾਈ ਤਾ ਭਉ ਕੀ ਹਾ ਕਾੜਾ ਜੀਉ ਚਉ ਸੱਜਣ ਮੈਂ ਡਿਆ ਦੇਈ ਸਿਸ ਉਤਾਰ ਨੈਣ ਮਹੀਂ ਜੇ ਤਰਸ ਦੇ ਕਦ ਪਸੀ ਦੀਦਾਰ ਸਤਨਾਮ ਵਾਹਿਗੁਰੂ ਸਾਹਿਬ ਜੀ ਵੇ ਲਾਵਨ ਮਹੱਲਾ ਪੰਜਵਾ ਬਿੰਗਲ ਪਰਬਤ ਪਾਰ ਪਰੇ ਕਾਲ ਚਤੁਰਦਕੀਤਾ ਅੰਦule ਤੇਰ ਭਵਨ ਸੂਜਿਆ ਗੁਰ ਭੇਟ ਪੁਨੀਤਾ singal parvat paar pare khal chatarb kita andule ter bhavan sujya gur peet punita mehma sadu sang ki ਸੋਨੋ ਮੇਰੇ ਮੀਤਾ ਮੈਲ ਖੋਈ ਕੋਟ ਅਗ ਹਰੇ ਨਿਰਮਲ ਪਾਏ ਚੀਤਾ ਰਹਾਓ ਐਸੀ ਭਗਤ ਗਵਿੰਦ ਕੀ ਕੀਟ ਹਸਤੀ ਜੀਤਾ ਜੋ ਜੋ ਕਿਨੋ ਆਪਣੋ ਤਿਸ ਅਪੈ ਦਾਨ ਦਿੱਤਾ ਸਿੰਘ ਬਿਲਾਈ ਹੋਏ ਗयो ਤ੍ਰੇਨ ਮੇਰ ਦਖੀਤਾ ਸ੍ਰਮ ਕਰਤੇ ਦਮ ਆੜ ਕਾ ਤੇ ਗਨੀਤ ਨੀਤਾ ਕਵਨ ਵਡਾਈ ਕਹਿ ਸਕਉ ਦੇ ਅੰਤ ਗੁਨੀਤਾ ਕਰ ਕਿਰਪਾ ਮੋਹਿ ਨਾਮ ਦੇਹੋ ਨਨਕ ਦਰਸ ਰੀਤਾ ਕਵਨ ਵਡਾਈ ਕਹਿ ਸਕੋ ਬੇਅੰਤ ਗੁਨੀਤਾ ਕਰ ਕਿਰਪਾ ਮੋਹਿ ਨਾਮ ਦੇਹੋ ਨਨਕ ਦਰਸ ਰੀਤਾ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ